Apple ਨੇ iPhone 17 series ਦੇ ਨਾਲ ਆਪਣਾ ਸਭ ਤੋਂ ਪਤਲਾ ਤੇ stylish model iPhone Air launch ਕੀਤਾ ਹੈ। ਇਹ ਸਮਾਰਟਫੋਨ ਸਿਰਫ 5.6 mm ਮੋਟਾ ਹੈ ਤੇ ਦਿੱਖ ਵਿੱਚ ਇੱਕ ਬਹੁਤ ਹੀ ਪ੍ਰੀਮੀਅਮ ਅਹਿਸਾਸ ਦਿੰਦਾ ਹੈ। iPhone Air ਵਿੱਚ 6.5 ਇੰਚ ਪ੍ਰੋਮੋਸ਼ਨ ਡਿਸਪਲੇ ਹੈ, ਜੋ ਕਿ 120 ਹਰਟਜ਼ ਰਿਫਰੈਸ਼ ਰੇਟ ਨੂੰ ਸਪੋਰਟ ਕਰਦੀ ਹੈ। ਸਕਰੋਲਿੰਗ ਅਤੇ ਐਨੀਮੇਸ਼ਨ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਸੁਚਾਰੂ ਹੋਣਗੇ ਤੇ ਇਹ ਰਿਫਰੈਸ਼ ਰੇਟ ਲੌਕ ਸਕਰੀਨ ਤੇ 1 ਹਰਟਜ਼ ਤੱਕ ਘਟ ਜਾਂਦਾ ਹੈ, ਜਿਸ ਨਾਲ ਬੈਟਰੀ ਦੀ ਖਪਤ ਘਟ ਜਾਂਦੀ ਹੈ। Apple ਨੇ ਇਸ ਮਾਡਲ ਵਿੱਚ ਸੇਰਾਮਿਕ ਸ਼ੀਲਡ ਦੀ ਵਰਤੋਂ ਕੀਤੀ ਹੈ, ਜੋ ਫੋਨ ਨੂੰ ਡਿੱਗਣ ਤੇ ਖੁਰਚਣ ਤੋਂ ਬਚਾਉਂਦੀ ਹੈ ਤੇ ਇਸ ਵਿੱਚ ਸਿਰਫ ਇੱਕ ਹੀ ਰੀਅਰ ਕੈਮਰਾ ਹੈ, ਪਰ ਕੰਪਨੀ ਦਾ ਦਾਅਵਾ ਹੈ ਕਿ ਇਹ ਕੈਮਰਾ ਫੋਟੋ ਅਤੇ ਵੀਡੀਓ ਕੁਆਲਿਟੀ ਵਿੱਚ ਕਿਸੇ ਤੋਂ ਘੱਟ ਨਹੀਂ। iPhone Air ਨੂੰ ਪਾਵਰ ਦੇਣ ਵਾਲਾ Apple ਦਾ ਨਵਾਂ A19 Pro chip ਹੈ, ਜਿਸ ਨੂੰ ਹੁਣ ਤੱਕ ਸਭ ਤੋਂ ਤੇਜ਼ ਸਮਾਰਟਫੋਨ ਪ੍ਰੋਸੈਸਰ ਕਿਹਾ ਜਾਂਦਾ ਹੈ। ਇਹ ਡਿਵਾਈਸ ਉੱਤੇ AI processing ਦਾ ਸਮਰਥਨ ਕਰਦਾ ਹੈ, ਜਿਸ ਨਾਲ ਐਪਸ ਤੇ ਗੇਮਾਂ ਹੋਰ ਵੀ ਤੇਜ਼ ਚੱਲਦੀਆਂ ਨੇ। iPhone Air ਦੀ ਕੀਮਤ ਗਲੋਬਲ ਬਾਜ਼ਾਰ ਵਿੱਚ $999 ਨਿਰਧਾਰਿਤ ਕੀਤੀ ਗਈ ਹੈ ਤੇ ਕੰਪਨੀ ਜਲਦੀ ਹੀ ਭਾਰਤ ਵਿੱਚ iPhone 17 ਦੇ ਸਾਰੇ ਮਾਡਲਾਂ ਦੀ ਕੀਮਤਾਂ ਦਾ ਅਧਿਕਾਰਤ ਤੌਰ ਤੇ ਖੁਲਾਸਾ ਕਰ ਸਕਦੀ ਹੈ। ਕੰਪਨੀ ਦਾ ਕਹਿਣਾ ਹੈ ਕਿ ਗਾਹਕ ਸ਼ੁੱਕਰਵਾਰ ਤੋਂ ਪ੍ਰੀ ਆਰਡਰ ਕਰ ਸਕਣਗੇ ਤੇ ਸਾਰੇ ਫੋਨ 19 ਸਤੰਬਰ ਤੋਂ ਉਪਲਬਧ ਹੋਣਗੇ।